ਸਤਿ ਸ਼੍ਰੀ ਅਕਾਲ ਸਾਥੀਓ, ਸਵਾਗਤ ਗਵਾਚੀਆਂ ਪੈੜਾਂ 'ਚ। ਅੱਜ ਦੀ ਗਜ਼ਲ ਕਿ ਸਿਰ ਬਿਨ ਸਾਨੂੰ ਲੜਨਾ ਆਉਂਦਾ, ਸਿਰ ਬਿਨ ਸਾਨੂੰ ਲੜਨਾ ਆਉਂਦਾ, ਦੇਗਾਂ ਦੇ ਵਿੱਚ ਕੜ੍ਹਨਾ ਆਉਂਦਾ। ਡੋਬਣ ਦਾ ਤੈਨੂੰ ਵੱਲ ਏ ਭਾਵੇਂ, ਲੱਕੜ ਹਾਂ ਸਾਨੂੰ ਤਰਨਾ ਆਉਂਦਾ। ਡੋਬਣ ਦਾ ਤੈਨੂੰ ਵੱਲ ਏ ਭਾਵੇਂ, ਲੱਕੜ ਹਾਂ ਸਾਨੂੰ ਤਰਨਾ ਆਉਂਦਾ। ਜ਼ੁਲਮਾਂ ਦੀ ਕੀ ਹੱਦ ਏ ਸੱਜਣਾ, ਕਰਦਾ ਜਾ ਸਾਨੂੰ ਜਰਨਾ ਆਉਂਦਾ। ਜ਼ੁਲਮਾਂ ਦੀ ਕੀ ਹੱਦ ਏ ਸੱਜਣਾ, ਕਰਦਾ ਜਾ ਸਾਨੂੰ ਜਰਨਾ ਆਉਂਦਾ। ਗਲ ਲਾਹ ਦੇ ਜਾਂ ਫਾਹੇ ਲਾ ਦੇ, ਗਲ ਲਾਹ ਦੇ ਜਾਂ ਫਾਹੇ ਲਾ ਦੇ, ਝਿਜਕੀਂ ਨਾ ਸਾਨੂੰ ਮਰਨਾ ਆਉਂਦਾ, ਝਿਜਕੀਂ ਨਾ ਸਾਨੂੰ ਮਰਨਾ ਆਉਂਦਾ। ਭੁੱਖ ਨਾਲ ਸੁੱਕਿਆ ਢਿੱਡ ਨਾ ਦਿਸੇ, ਝੱਗਾ ਹੇਠਾਂ ਕਰਨਾ ਆਉਂਦਾ। ਭੁੱਖ ਨਾਲ ਸੁੱਕਿਆ ਢਿੱਡ ਨਾ ਦਿਸੇ, ਝੱਗਾ ਨੀਵਾਂ ਕਰਨਾ ਆਉਂਦਾ। ਖੂਨ ਚੂਸ ਲੈ ਜਿੰਨਾ ਮਰਜ਼ੀ, ਖੂਨ ਚੂਸ ਲੈ ਜਿੰਨਾ ਮਰਜ਼ੀ, ਮੁੱਕਦਾ ਨਹੀਂ ਸਾਨੂੰ ਭਰਨਾ ਆਉਂਦਾ। ਕਰਦਾ ਜਾ ਤੂੰ ਘੱਲੂਘਾਰੇ, ਕਰਦਾ ਜਾ ਤੂੰ ਘੱਲੂਘਾਰੇ, ਹਿਸਾਬ ਬਰਾਬਰ ਕਰਨਾ ਆਉਂਦਾ। ਜੱਜ ਜੇ ਐਨਾ ਡਰਦਾ ਹੁੰਦਾ, ਸਿੱਧਾ ਤੇਰੇ ਘਰ ਨਾ ਆਉਂਦਾ। ਜੱਜ ਜੇ ਐਨਾ ਡਰਦਾ ਹੁੰਦਾ, ਸਿੱਧਾ ਤੇਰੇ ਘਰ ਨਾ ਆਉਂਦਾ। ਸਿਰ ਬਿਨ ਸਾਨੂੰ ਲੜਨਾ ਆਉਂਦਾ, ਦੇਗਾਂ ਦੇ ਵਿੱਚ ਕੜ੍ਹਨਾ ਆਉਂਦਾ। ਧੰਨਵਾਦ ਸਾਥੀਓ, ਜਿਉਂਦੇ ਵਸਦੇ ਰਹੋ, ਆਬਾਦ ਰਹੋ। ਸਤਿ ਸ਼੍ਰੀ ਅਕਾਲ।